ਗੁਰਜੀ ਜੀ ਨਾਮੀ ਵੀਰ ਸਾਹਿਬ ਆਜੋ ਵਾਹਿਗੁਰੂ ਜੀ ਕੀ ਫਤਿਹ ਅਬ ਵੀਡੀਓ ਕੋਲ ਪਹਿਲੇ ਬਸੀ ਬਠਣਾ ਬਲਾਕ ਤੋਂ ਪਿੰਡ ਬਜੀਦਪੁਰ ਦਾ ਸਾਡੇ ਕਿਸਾਨ ਨੌਜਵਾਨ ਹੋਰ ਸਾਰੇ ਇਕੱਠੇ ਹੋ ਕੇ ਪਿੰਡ ਬਜੀਦਪੁਰ ਤੋਂ ਸੰਗਤ ਪਹੁੰਚੀ ਹੈ ਇੱਥੇ ਰਸਤਾ ਲੈ ਕੇ ਜਿਹਦੇ ਵਿੱਚ ਪਾਣੀ ਦੁੱਧ ਜਿੰਦਗੀ ਦਾ ਹੋਰ ਸਮਾਨ ਆ ਜਿਹੜਾ ਆਪਸ ਦਾ ਥਾਣੀਆ ਆਟਾ ਚੀਨੀ ਲੰਘਰਾਵਾਸ ਤੇ ਦੇ ਕੇ ਪਹੁੰਚੇ ਆ ਇਹ ਸਾਡੇ ਨੌਜਵਾਨ ਜਣੇ ਪਹੁੰਚੇ ਆ ਬਟ ਰਜੀਦ ਜੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਪ੍ਰਧਾਨ ਜੀ ਤੁਹਾਡੇ ਸ਼ਬਦਾਂ ਬਾਰੇ ਆਪਣੇ ਸਾਝੇ ਕਰੋ ਸਾਡੇ ਸਰਕਾਰ ਲੋਗ ਸੰਗਤ ਜਿਹੜੀ ਆ ਅੱਜ ਉਹੀ ਬੋਲੇ ਜੀ ਰਸਤਾ ਲੈ ਕੇ ਬਣ ਗਿਆ ਇਸ ਤੋਂ ਅਗਲਾ ਕਦਮ ਹੈ ਜਿਹੜਾ ਉਹਦੇ ਬਾਰੇ ਵੀ ਸੰਗਤ ਬਹੁਤ ਸੋਚੀ ਹੈ ਜਾਨਾ ਆਈਆ ਚੋਗਾ ਲੰਗਰ ਨਾਲ ਇਹ ਨਹੀਂ ਹੈ ਜੇ ਕਿ ਲੰਗਰ ਨਾਲ ਆਪਣਾ ਅੰਦੋਲਨ ਵੀ ਪਨਾਂਗੇ ਲੰਗਰ ਸਾਡੇ ਬੈਠੇ ਸਹਾਇਤਾ ਕਰਦੇ ਪਰ ਲੋੜ ਹੈ ਵੱਡੀ ਗੰਟੀ ਸੰਗਤ ਨੂੰ ਇੱਥੇ ਤਰਨ ਦੀ ਕਿਉਂਕਿ ਅੱਜ ਜੇ ਅਸੀਂ ਇਹ ਅੰਦੋਲਨ ਹਾਰਦੇ ਆ ਤਾਂ ਸਦਾ ਲਈ ਆਪ ਗੁਲਾਮੀ ਦਾ ਜੂੜਾ ਸਾਡੇ ਗਾਲ ਸੀ ਪੈ ਜੂਗਾ ਆਉਣ ਵਾਲੇ ਸਮੇਂ ਕਿ ਸਾਡੇ ਕੀਤਾ ਜਿਹੜਾ ਉਹ ਸਾਡੇ ਹੱਥੋਂ ਚਲੇ ਜਾਊਗਾ ਅਖੀਰ ਅਸੀਂ ਇਹ ਜੇ ਨਹੀਂ ਇਹਨੂੰ ਸਾਮ ਸਕਾਂਗੇ ਅਸੀਂ ਆਪਣੇ ਬੱਚਿਆਂ ਨਾਲ ਟਰੋ ਕਰਦੇ ਹੋਵਾਂਗੇ ਕਿਉਂਕਿ ਆਪਣੇ ਬੱਚਿਆਂ ਦੀ ਹੋਂਦ ਹੈ ਜਿਹੜੀ ਸਾਡੇ ਆਉਣ ਨਾਲ ਪਵੇਖ ਨੂੰ ਬਚਾਉਣ ਲਈ ਜ਼ਰੂਰੀ ਹੈ ਕਿ ਅਸੀਂ ਇਸ ਅੰਦੋਲਨ ਦੇ ਵਿੱਚ ਸ਼ਾਮਲ ਰਹੀਏ ਜਦੋਂ ਤੱਕ ਅਸੀਂ ਸ਼ਾਮਲ ਨਹੀਂ ਰਾਂਗੇ ਤੇ ਅੰਦੋਲਨ ਜਿੱਤ ਨਹੀਂ ਹੋਣਾ ਸਾਡੇ ਆਕੂ ਬਹੁਤ ਨੇ ਧੰਡ ਕਾਗੂ ਆ ਜਿਹੜੇ ਆਪਣੀ ਜਾਨ ਦੀ ਬਾਜ਼ੀ ਲਾ ਕੇ ਸਾਨੂੰ ਜਗਾ ਕੇ ਇਸ ਸਾਡੇ ਆਉਣ ਵਾਲੇ ਸਮੇਂ ਨੂੰ ਦੇਖਦੇ ਹੋਏ ਸਾਂ ਖੇਤੀ ਦੇ ਕਿਰਤਿਆਂ ਨੂੰ ਬਚਾਉਣ ਲਈ ਸਾਦਾ ਰਹੀ ਇਸ ਸੰਸਾਰ ਤੋਂ ਜਾਣ ਵਾਲੇ ਤੇ ਸਾਨੂੰ ਚਾਹੀਦਾ ਕਿ ਅਸੀਂ ਇੰਨਾ ਪਹਿਰਾ ਰੱਖੀਏ ਤਾਂ ਕਿ ਸਰਕਾਰ ਨੂੰ ਪਤਾ ਲੱਗ ਜੇ ਕਿ ਇੱਕ ਇੱਕ ਇਨਸਾਨ ਹੈ ਜਿਹੜਾ ਪੰਜਾਬ ਦਾ ਜਾਂ ਸਾਡੇ ਦੇਸ਼ ਦਾ ਸਰਦਾਰ ਗੁਰਜੀਤ ਸਿੰਘ ਦੀ ਧਲੇਵਾਰ ਦੇ ਨਾਮ ਖੜਾ ਹੈ ਸੋ ਇਹਨਾਂ ਨੂੰ ਆਪਣੀਆਂ ਮਤਲਬ ਸਮਝਦੇ ਹੋਏ ਜ਼ਰੂਰ ਜ਼ਰੂਰਤਾ ਨੂੰ ਜਾਂ ਆਪਣੀ ਹੋਂਦ ਨੂੰ ਬਚਾਉਣਾ ਸਾਡਾ ਫਰਜ਼ ਬਣਦਾ ਹੈ ਕਿ ਉਹਨਾਂ ਕੱਟ ਕੇ ਘਰਾਂ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ